ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਯੋਧ ਨਸ਼ਿਆ ਵਿਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਂ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ 1 ਜਨਵਰੀ ਤੋਂ ਲੈ ਕੇ 668 ਮੁਕਦਮੇ ਦਰਜ ਹੋਏ 668 ਬਹੁਤ 1299 ਤਕਰੀਬਨ 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ 170 ਕਿਲੋ ਹੀਰੋਇਨ ਔਰ 370000 ਜਿਹੜੀਆਂ ਫਾਰਮਾਓਪੀਆਇਡਸ ਜਿਨ੍ਹਾਂ ਉਪਰ ਟੈਬਲੇਟਸ ਤੇ ਕੈਪਸੂਲ ਇੰਜੈਕਸ਼ਨ ਕਹਿ ਸਕਦੇ ਆ 2 ਕਰੋੜ 52 ਲੱਖ ਦੇ ਕਰੀਬ ਉਸ ਤੋਂ ਵੀ ਵੱਧ ਜਿਹੜੀ ਹੈ ਡਰੱਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਆ ਪੁਲਿਸ ਅਮਦਦ ਦੇ ਉੱਥੇ ਅਸੀਂ ਅੱਜ ਇਸਲਾਮਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਹੈ ਨਿਊ ਕੋਟ ਖਾਲਸਾ ਦੇ ਵਿੱਚ ਇਹ ਸੌਰਵ ਪ੍ਰਤਾਪ ਬੜਾ ਨਟੋਰੀਅਸ ਮਗਲਰ ਹੈ ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਧੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਜਿਹੜੀ ਡਰੱਗ ਮੰਨੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅਮਰਸਰ ਵੱਲੋਂ ਸਾਡੇ ਤੋਂ ਪੁਲਿਸ امداد ਮੰਗੀ ਗਈ ਸੀ ਅਸੀਂ ਆਪ ਸਾਰੇ ਆਏ ਆ ਸੋ ਦੱਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਜਾ ਸਕੇ ਕਿ ਜੇ ਅਪਾ ਗਲਤ ਧਨ ਨਾ ਬਲੈਕ ਮਨੀ ਨਾ ਜਾਂ ਇਸ ਨਾਲ ਜਿਹੜਾ ਡਰਗ ਮਨੀ ਨਾਲ ਇਹ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਏਰੀਆ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਆ ਸਾਰੀ ਇਸੇ ਕੰਮ 'ਚ ਹੈ ਸਰ ਇਸ ਤੋਂ ਬੇਟੀ ਵੀ ਤੇ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਕੇਸ 'ਚ ਦਿੱਤੇ ਆ ਪ੍ਰਤਾਪ ਤੇ ਮੁਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਨਾ ਤੋਂ ਫੜੀ ਹੈ ਔਰ ਕੈਮੀਕਲ ਵੀ ਫੜੇ ਗਏ ਸੀ ਨਾ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਕੇਵੀ ਇਹ ਜਿਹੜੀ ਡਰਾਈਵ ਅਗੇਂਸਟ ਜੁੱਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇਦਾਂ ਜਾਰੀ ਰੱਖਿਆ ਜਾਏ ਸਰ ਇਹ پورے ਪਰਿਵਾਰ ਦੇ ਉੱਤੇ 25 ਮੁਕਦਮੇ ਦਰਜ ਹੈ ਜਾਂ ਫਿਰ ਪਰਿਵਾਰ ਦੇ ਬਖਰੇ ਨੇ ਇਹਦੇ ਬਖਰੇ ਮੈਂ ਇਹਦੇ ਵਿੱਚ ਦੇਖ ਰਿਹਾ ਸੀ ਜਿਹੜੇ 25 ਮੁਕਦਮੇ ਹਨ ਨਾ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ सनी ਹੈ ਜੀ ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾਲ ਜੇਲ੍ਹ 'ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਬਾ ਜੇਲ੍ਹ 'ਚ ਵੀ ਇਹਦੇ ਤੇ ਪਰਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਪਰਚੇ ਦਰਜ ਹੈ ਬਟਿੰਡੇ ਵੀ NDPS ਦਾ ਥਰਮਲ ਥਾਣੇ 'ਚ ਹੈਗਾ 400 36 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਇਹਦੇ 'ਚ ਜਿਹੜੇ ਵਕ ਵਕ ਮੁਕਦਮੇ ਜਿਹੜੇ ਹੀਰਿੰਸ ਕ੍ਰਾਈਮ ਦੇ ਵੀ ਐ ਜਿੱਥੇ ਡਕੈਤੀ ਦੀ ਤਿਆਰੀ ਪੁਰਾਣੀ IPC ਦੇ ਵਿੱਚ ਔਰ NDPS ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰੋਸ ਸਟੇਟ ਹੈਗੇ ਜਿਸ ਤਰ੍ਹਾਂ ਵੇਖ ਲਿਆ ਕਿ ਸੁੱਸੇ ਰਹੇ ਬੀਕਰੋ ਆਇਆ ਜਿਹਨਾਂ ਦੇ ਘਰ ਵਾਲੇ ਕੋਲ ਵੀ ਕੋਈ ਨੀ ਐਕਟਿਵ ਸੀਗਾ ਲੱਗਦਾ ਹੁਣ ਵੀ ਐਕਟਿਵ ਹੈ ਜੀ ਘਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਦੇਖੋ ਇਹਦੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਆ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਹਫੀਮ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਜੀ ਇਹਨਾਂ ਤੋਂ ਪਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕਵਾਂਟੀਟੀ ਵਧਾਉਣ ਵਾਲਾ ਜਿਹੜਾ ਹੁੰਦਾ ਹੈ ਹੀਰੋਇਨ ਦੀ ਸੋ ਥੈਟ ਜੇ ਦੇਖੋ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹਦੀ ਸਮਗਲਿੰਗ ਕਰਦੇ ਰਹੇ। ਲੋਕਾਂ ਨਾਲ ਗੱਲ ਕਰਦੇ ਕੀ ਗੱਲ ਬਾਤ ਚੱਲਦੀ ਹੈ ਦੱਸੋ। ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮੈਨੂੰ ਸਾਨੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ। ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਡਰੱਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਤੇਰੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹੀ ਸਮਝਾ ਰਿਹਾ ਸੀ ਵੀ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ। ਉਦੇ ਚ ਸਾਰਾ ਪ੍ਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ ਦੂਜੀ ਗੱਲ ਉਹ ਇਹ ਕਹਿ ਰਹੇ ਸੀਗੇ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਕਿਉਂਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦੇ ਨੇ ਟਰੱਕ ਮਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਯੰਗਰ ਜਨਰੇਸ਼ਨ ਸਰ ਇਹਨਾਂ